ਨੌਜਵਾਨ ਬੱਚੇ ਜਾਣਗੇ, ਨਹੀਂ ਤਾਂ ਸਾਰੀ ਮਸਤੀ ਖਤਮ ਹੋਈ ਜਾਣੀ ਆ। ਸਾਡਾ ਵੀ ਸਾਨੂੰ ਵੇਖਿਆ ਨਹੀਂ ਜਾਂਦਾ ਕਲਪਦਾ ਜਿੱਦਾਂ ਉਹ ਚੱਲਿਆ। ਸਾਡੇ ਕੋ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਕੀ ਨਾਂ ਸੀ ਇਹਦਾ?
ਨਾ ਉਹਦਾ ਵਿਚਾਰੀ।
ਨੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ, ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ, ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ। ਠੀਕ ਹੈ ਨਾ? ਅਸੀਂ ਇਹੀ ਕਹਿੰਦੇ ਆ, ਤਿੰਨ ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਅਹ, ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ? ਘਰ ਘਰ ਨਸ਼ਾ ਵਿਕਾਂਦੇ ਆ। ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨਹੀਂ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਦੇ ਕੋਲੋਂ ਇਹਨਾਂ ਕੋਲ ਇੱਕ ਰੁਪਈਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ। ਫੜਿਆ ਗਿਆ ਸੀ। ਤਾਂ ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲੇ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ। ਕਿਹੜੀ ਗੱਲੋਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ ਸਰਕਾਰ ਨੇ ਖੋਲਿਆ ਨਹੀਂ ਆ। ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ। ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ। ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ ਉਹਦੇ ਘਰ ਦੀ ਦਹਿਲੀਜ਼ ਨਹੀਂ ਟੱਪਦੇ। ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਆਇਆ ਨਹੀਂ ਮਿਲਦਾ, ਕਿੱਥੋਂ ਮਿਲਦਾ ਆ ਪੁੱਤ? ਕੀ ਗੱਲ, ਕਿੰਨੇ ਭਰਾ ਜੇ ਤੁਸੀਂ?
ਤਿੰਨ ਭਰਾ ਹੈ।
ਤਿੰਨੇ ਨਸ਼ਾ ਕਰਦੇ?
ਹਾਂਜੀ।
ਹੈ?
ਹਾਂਜੀ, ਤਿੰਨੇ ਭਰਾ ਕਰਦੇ।
ਤੇ ਤੇਰੇ ਤੋਂ ਜਿਹੜਾ ਜਿਹਦੀ ਡੈਥ ਹੋਈ ਆ, ਉਹਦਾ ਕੀ ਨਾਂ ਹੈ?
ਵਿਸ਼ਾਲ।
ਕਿਸ ਤਰ੍ਹਾਂ ਹੋਈ?
ਟੀਕੇ ਲਾ ਕੇ ਆਇਆ। ਨ- ਨਸ਼ੇ ਕਰਕੇ।
ਲਾਇਆ?
ਨਹੀਂ ਨਹੀਂ, ਮੈਂ ਨਹੀਂ ਇਹਦੇ ਨਾਲ।
ਹਾਂ। ਵੱਖਰਾ ਲਾਉਣਾ ਹੈ?
ਹਾਂਜੀ।
ਅੱਛਾ, ਇਹ ਵੀ ਤੇਰਾ ਭਰਾ?
ਆ ਵੀ ਭਰਾ।
ਇਹ ਵੀ ਇਹ ਵੀ ਨਸ਼ਾ ਕਰਦਾ?
ਇਹ ਟੀਕੇ ਨਹੀਂ ਲਾਉਂਦਾ, ਇਹ ਗੋਲੀ ਲਾਉਂਦਾ।
ਤੂੰ ਗੋਲੀ ਪੁੱਤ ਲਾਉਣਾ?
ਉਹ ਵੀ ਕਿਹੜੀ ਚੰਗੀ।
ਅ, ਹਸਪਤਾਲ ਵਾਲੀ।
ਅੰਦਰ ਸਾੜ ਦਿੰਦੀ ਸਾਰਾ ਨਸ਼ਾ ਮਾੜਾ, ਉਹ ਤੇ ਅੰਦਰ ਸਾੜ ਦਿੰਦੀ ਗੋਲੀ।
ਭਾਜੀ, ਮੇਰੇ ਤਿੰਨ ਬੇਟੇ ਆ। ਇਹ ਬੇਟੇ ਨੇ ਗਲਤ ਨ- ਟੀਕਾ ਲਾ ਲਿਆ ਸੀ ਤੇ ਉਹਦੇ ਕਾਰਨ ਇਹਦੀ ਮੌਤ ਹੋ ਗਈ ਆ। ਬਹੁਤ ਨਸ਼ਾ ਕਰਦਾ ਸੀ ਪਤਾ।
ਜੇ ਆ ਦੋ ਬੇਟੇ?
ਇਹ ਵੀ ਕਰਦੇ ਆ ਜੀ, ਇਹ ਵੀ ਕਰਦੇ ਨਸ਼ਾ, ਇਹ ਵੀ ਟੀਕੇ ਲਾਉਂਦੇ ਆ। ਪਰ ਇਹ ਤਿੰਨ ਬੇਟੇ, ਠੀਕ ਹੈ ਜੀ, ਤਿੰਨੇ ਨੇ ਨਸ਼ਾ ਕਰਦੇ ਜੇ, ਬਹੁਤ ਜ਼ਿਆਦਾ ਕਰਦਾ। ਉਹਦੇ ਗਲਤ ਟੀਕਾ ਲੱਗਾ, ਉਹ ਸਾਰਾ ਮਤਲਬ ਸੁੱਜ ਫੁੱਲ ਗਿਆ ਜੇ। ਬਾਅਦ ਚ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਸੀ, ਘਰ ਉਹਦਾ ਲਾ- ਪਿਆ ਰਿਹਾ ਜੀ। ਬਾਅਦ ਚ ਕਹਿੰਦੇ ਹੈਲਪ ਕੀਤੀ ਤੇ ਫਿਰ ਖੜਿਆ ਉੱਥੇ। ਪੰਜ ਸੌ ਰੁਪਇਆ ਮੈਂ ਦਿਹਾੜੀ ਲੈਂਦਾ ਜੇ।
ਤੇ ਪੁਲਿਸ ਕੋਲ ਗਏ ਸੀ ਤੁਸੀਂ ਵੀ ਇਸ ਤਰ੍ਹਾਂ ਨਸ਼ੇ ਕਰਦੇ ਆ, ਰੋਕੋ, ਜਾਂ ਪੁਲਿਸ ਕੋਲ?
ਨਾ, ਪੁਲਿਸ ਕੋ ਨਹੀਂ ਗਏ ਇਹ।
ਪੁਲਿਸ ਨੇ ਕੀ ਕਰਨਾ ਹੈ? ਜਿਹੜੇ ਲਾਉਂਦੇ ਉਹਨਾਂ ਨੂੰ ਲੈ ਜਾਂਦੇ, ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਨਹੀਂ।
ਕੀ ਚਾਹੁੰਦੇ ਕੀ?
ਅਸੀਂ ਇਹੋ ਚਾਹੁੰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਚਾਹੁਣਾ ਕੀ ਹੁਣ, ਆ ਜੋੜੀ ਬਾਜੇ।
ਇਨਸਾਫ ਸਾਨੂੰ ਮਿਲਣਾ ਚਾਹੀਦਾ।
ਹਾਂ। ਬੱਚੇ ਜਿਹੜੇ ਵਿਗੜੇ ਉਹ ਸੁਧਰ ਜਾਣ।
ਪੰਜਾਬ 'ਚ ਨਸ਼ਾ ਬੰਦ ਹੋਵੇ, ਅਸੀਂ ਇਹੀ ਮੰਗ ਆ ਸਾਡੇ ਕੋ ਕਿ ਜਿਹੜੇ ਭਗਵੰਤ ਮਾਨ ਨੂੰ ਅਸੀਂ ਇਹੀ ਕਹਿੰਦੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ, ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ, ਨਹੀਂ ਤੇ ਇਹਨਾਂ ਦੀਆਂ ਵੋਟਾਂ ਵਧਣਗੀਆਂ।
ਨਹੀਂ ਵਧਣਗੀਆਂ। ਪਾੜ ਦੋ, ਵੋਟਾਂ ਪਾਉਣੀਆਂ ਹੀ ਕਿਉਂ ਆ? ਪਾੜ ਦੋ।
ਅਸੀਂ ਇਹੀ ਕਹਿੰਦੇ ਆ, ਤਿੰਨ ਮਹੀਨੇ ਜਦੋਂ ਲਾਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਅਹ, ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ?
ਰੋਟੀ ਦੇ
ਘਰ ਘਰ ਨਸ਼ਾ ਵਿਕਾਂਦੇ ਆ। ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨਹੀਂ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਦੇ ਕੋਲ ਇਹਨਾਂ ਕੋਲ ਇੱਕ ਰੁਪਈਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ।
ਫੜਿਆ ਸੀ?
ਹਾਂ, ਫੜਿਆ
ਇਹ ਜੇਲ੍ਹ ਚ ਰਿਹਾ ਵਿਚਾਰਾ ਜਿਹੜਾ
ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਨੌਜਵਾਨ ਸਾਡੇ ਬੱਚੇ ਮਰਨਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲ੍ਹਿਆ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ। ਕਿਹੜੀ ਗੱਲੋਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ ਸਰਕਾਰ ਨੇ ਖੋਲਿਆ ਨਹੀਂ ਆ। ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ। ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ। ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ, ਉਹਦੇ ਘਰ ਦੀ ਦਹਿਲੀਜ਼ ਨਹੀਂ ਟੱਪਦੇ।
ਨਾ, ਨਹੀਂ ਨਾ।
ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਕਿਸੇ ਦਿਨ ਭੁੱਖੇ ਬੈਠੇ ਰਹਿੰਦੇ ਨੇ।
ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਕਿਸ ਤਰ੍ਹਾਂ ਵੀ ਪੰਜਾਬ ਦੇ ਵਿੱਚੋਂ ਨੌਜਵਾਨ ਬੱਚੇ ਗੱਭਰੂ ਜਿੰਨੇ ਆ ਸਾਰੇ ਬਚਾਏ ਜਾਣ, ਕੋਈ ਮਾਂ ਰੋਂਦੀ ਨਾ ਏਦਾਂ ਦਿਸੇ। ਬਸ ਸਾਡੀ ਇਹੋ ਭਗਵੰਤ ਮਾਨ ਸਾਹਿਬ।
ਖਾਲੀ ਤੇ ਮਹੱਲਾ ਹੀ ਬਾਜੀ ਇਹਨੇ ਬੜਾ।
ਬੀਬੀ, ਕੀ ਗੱਲ ਹੋਈ ਬੇਟੇ ਤੇਰੇ? ਕੀ ਲੱਗਦਾ ਸੀ ਤੇਰਾ?
ਬੇਟਾ ਹੈ ਮੇਰਾ।
ਲੜਕਾ?
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਤਿੰਨ।
ਇਹ ਕਿੰਨੇ ਨੰਬਰ ਦਾ?
ਇਹ ਸਭ ਤੋਂ ਪਹਿਲਾਂ ਸਭ ਤੋਂ ਹੱਡ ਪਲੇਠੀ ਦਾ।
ਪਲੇਠੀ ਦਾ।
ਕੀ ਗੱਲ ਹੋਈ?
ਕੁਛ ਨਹੀਂ ਭਾਜੀ, ਨਸ਼ੇ ਨਾਲ ਹੀ ਹੋ ਗਿਆ ਏਦਾਂ।
ਚੱਜ ਨਾਲ ਬੋਲਣਾ।
ਨਸ਼ੇ ਨਾਲ ਟੀਕਾ ਲਾ ਲਿਆ।
ਟੀਕਾ ਲਾ ਲਿਆ।
ਮਾਈਕ ਲੱਗਾ, ਮਾਈਕ ਲੱਗਾ ਕੋਈ।
ਕੀ ਗੱਲ ਹੋਈ?
ਟੀਕੇ ਨਾਲ ਇਸ ਤਰ੍ਹਾਂ ਹੋ ਗਿਆ। ਟੀਕੇ ਨਾਲ ਇਸ ਤਰ੍ਹਾਂ ਹੋਇਆ। ਸਮਾਨ ਪਹਿਲਾਂ ਸਮਾਨ ਲਾਉਂਦਾ ਹੁੰਦਾ ਸੀ, ਟੀਕੇ ਨਾਲ ਹੋਇਆ ਏਦਾਂ।
ਆਵਾਜ਼ ਪੁੱਤ ਉੱਚੀ ਕੱਢ ਨਾ।
ਟੀਕੇ ਨਾਲ।
ਗਲਾ ਪੀੜ ਕਰਨ ਡਿਆ।
ਕੀ ਕੀ ਨਹੀਂ
ਡੈਡੀ ਤੂੰ ਬੋਲ, ਡੈਡੀ ਨੂੰ ਕਹਿ ਤੂੰ।
ਨਸ਼ੇ ਨਾਲ?
ਹਾਂਜੀ।
ਕੀ ਚਿੱਟਾ ਲਾਉਂਦਾ ਸੀ ਕਿ ਟੀਕਾ ਲਾਉਂਦਾ?
ਟੀਕਾ ਲਾਉਂਦਾ ਸੀ, ਟੀਕਾ ਹੀ।
ਪਤਾ ਸੀ ਤੁਹਾਨੂੰ?
ਹਾਂਜੀ।
ਦਾਖਲ ਦੁਖਲ ਨਹੀਂ ਕਰਾਇਆ ਕਿਤੇ?
ਕਰਾਇਆ ਸੀ, ਹੈ ਪੈਸਾ ਧੇਲਾ ਨਹੀਂ ਹੈਗਾ ਸਾਡੇ ਕੋਲ।
ਇਲਾਜ ਪੂਰਾ ਨਹੀਂ ਨਾ ਹੋਇਆ।
ਆ ਪੁੱਤਰ ਤੂੰ ਬੇਟਾ, ਕੀ ਲੱਗਦਾ ਸੀ ਤੇਰਾ?
ਮੇਰਾ ਬ੍ਰਦਰ ਹੀ ਤੇ ਇੱਥੇ ਨਸ਼ਾ ਕੋਈ ਨਹੀਂ ਬੰਦ ਕਰਦੇ। ਨਸ਼ੇ ਦੇ ਕਾਰਨ ਮੇਰੇ ਭਰਾ ਨੇ ਗਲਤ ਟੀਕਾ ਟੂਕਾ ਉਹਦੇ ਕੋਲ ਲੱਗ ਗਿਆ। ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ, ਜਿਹੜੇ ਸਮਾਨ ਲਾਉਂਦੇ ਉਹਨਾਂ ਨੂੰ ਲਈ ਜਾਂਦੇ ਲਈ ਜਾਂਦੇ, ਜਿਹੜਾ ਮੋਢਿਆ ਉਹਨੂੰ ਕੋਈ ਖੜਦਾ ਨਹੀਂ। ਉਹਨਾਂ ਨੂੰ ਖੜਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ ਨਸ਼ਾ ਕਿੱਦਾਂ ਬੰਦ ਹੋਣਾ। ਨਸ਼ਾ ਬੰਦ ਹੋਊਗਾ ਤੇ ਨੌਜਵਾਨ ਬਚੇ ਜਾਣਗੇ, ਨਹੀਂ ਤਾਂ ਸਾਰੀ ਮੁਕਤੀ ਖਤਮ ਹੋਈ ਜਾਣੀ ਆ। ਸਾਡਾ ਵੀ ਸਾਨੂੰ ਵੇਖਿਆ ਨਹੀਂ ਜਾਂਦਾ ਕਲਪਦਾ ਜਿੱਦਾਂ ਉਹ ਚੱਲਿਆ। ਸਾਡੇ ਕੋ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਕੀ ਨਾਂ ਸੀ ਇਹਦਾ?
ਨਾ ਉਹਦਾ ਵਿਚਾਰੀ ਕੀ ਬਣ ਦਿਆ ਸਾਡਾ।
ਇੱਧਰ ਆ ਵੇ, ਤੂੰ ਵੀ ਆ।
ਨਾ ਕਰਨਾ ਹੋਵੇ।
ਕਿਸ ਤਰ੍ਹਾਂ ਹੋਈ ਡੈਥ ਜੀ?
ਮੈਂ
ਕੀ ਹੈ ਸਾਰਾ ਮਾਮਲਾ, ਕਿੱਥੋਂ ਦਾ ਵਾ?
ਨਵਦੀਪ ਸੰਘੋਤਰਾ, ਵਾਰਡ ਨੰਬਰ ਦੋ ਦਾ ਵਾਸੀ ਹਾਂ। ਇਹ ਵਾਰਡ ਨੰਬਰ ਦੋ ਫਤਿਹਗੜ੍ਹ ਚੂੜੀਆਂ ਦਾ ਵਾਸੀ ਹਾਂ।
ਕਿਹੜੀ ਜਗ੍ਹਾ?
ਇਹ ਮੇਰੇ ਫੈਮਿਲੀ ਫਰੈਂਡ ਨੇ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਹੈ। ਇਹ ਵਿਚਾਰਾ ਬੜਾ ਪਰੇਸ਼ਾਨੀ, ਇਹਦੇ ਬੇਟੇ ਨੇ ਗਲਤ ਟੀਕਾ ਲਾ ਲਿਆ ਕਿ ਬਿਮਾਰ ਹੈ, ਮੇਰੀ ਕੋਈ ਮਦਦ ਨਹੀਂ ਕਰਨ ਡਿਆ। ਮੈਂ ਥੋੜੀ ਹੈਲਪ ਕਰਕੇ, ਥੋੜਾ ਮਹੱਲੇ ਵਾਲਿਆਂ ਦਾ ਸਹਿਯੋਗ ਨਾਲ ਉਹਨਾਂ ਕੋਲ ਥੋੜੀ ਹੈਲਪ ਕਰਕੇ ਇਹਨੂੰ ਹਸਪੀਟਲ ਪਹੁੰਚਾਇਆ ਉੱਥੇ, ਪਰ ਇਹ ਬਚ ਨਹੀਂ ਸਕਿਆ। ਇਹ ਪੰਜ ਸੌ ਰੁਪਈਆ ਦਿਹਾੜੀ ਲੈਣ ਵਾਲਾ ਬੰਦਾ, ਤਿੰਨੇ ਬੇਟੇ ਨਸ਼ੇ ਕਰਨ ਦੇ ਆ। ਕੀ ਕਸੂਰ ਸਾਰਾ ਇਹਨਾਂ ਦਾ ਹੀ ਹੈ, ਨਸ਼ੇ ਕਰਨ ਵਾਲਿਆਂ ਦਾ ਹੀ ਹੈ? ਸਰਕਾਰ ਨੂੰ ਸੋਚਣਾ ਚਾਹੀਦਾ, ਨਸ਼ੇ ਕਰਨ ਵਾਲੇ ਤੇ ਜਿਹੜੀ ਅੱਲ੍ਹੜ ਉਮਰ ਆ, ਉਸ ਟਾਈਮ ਬੱਚਿਆਂ ਨੂੰ ਕੋਈ ਯਾਰੀ ਦੋਸਤੀ 'ਚ ਹੀ ਭਰਮਾ ਦਿੰਦੇ ਕਿ ਨਸ਼ਾ ਕਰਕੇ ਵੇਖ, ਇਸ ਤਰ੍ਹਾਂ ਬੱਚੇ ਲੱਗ ਜਾਂਦੇ ਮਗਰ। ਗੌਰਮੈਂਟ ਨੂੰ ਚਾਹੀਦਾ ਕਿ ਕਿ ਨਸ਼ਾ ਛਡਾਊ ਕੇਂਦਰ ਫਤਿਹਗੜ੍ਹ 'ਚ ਹੋਣਾ ਚਾਹੀਦਾ। ਤੁਸੀਂ ਹਸਪੀਟਲ 'ਚ ਜਾ ਕੇ ਬਾਈਟ ਵੇਖੋ ਨੇ ਕਿੰਨੇ ਲਾਈਨਾਂ ਲੱਗੀਆਂ ਹੁੰਦੀਆਂ ਗੋਲੀਆਂ ਵਾਲੀਆਂ। ਜੇਕਰ ਉੱਥੇ ਨਸ਼ਾ ਛਡਾਊ ਕੇਂਦਰ ਹੋਵੇ ਆਪਣੇ ਫਤਿਹਗੜ੍ਹ ਚੂੜੀਆਂ 'ਚ ਤੇ ਬਹੁਤ ਜ਼ਿਆਦਾ ਜਾਨਾਂ ਬਚ ਸਕਦੀਆਂ ਵਾ। ਅਸੀਂ ਵੱਡੇ ਦਿਨ ਤੇ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਇੰਨੇ ਇੰਨੇ ਲੰਗਰ ਲਾਉਂਦੇ, ਇੰਨਾ ਪੈਸਾ ਖਰਚਨੇ, ਜੇ ਅਸੀਂ ਦੋ ਰੂਹਾਂ ਬਚਾ ਲਈਏ, ਉਹ ਪੈਸੇ ਨਾਲ ਦੋ ਬੱਚਿਆਂ ਨੂੰ ਬਚਾ ਲਈਏ, ਦੋ ਜ਼ਿੰਦਗੀਆਂ ਬਚਾ ਲਈਏ, ਇਹੋ ਸਭ ਤੋਂ ਵੱਡਾ ਸਾਡਾ ਫਰਜ਼ ਆ, ਕੰਮ ਆ, ਪ੍ਰਮਾਤਮਾ ਵੱਲੋਂ ਮਿਹਰ ਬਹੁਤ ਹੋਏਗੀ। ਜੇ ਆਪਾਂ ਦੋ ਰੂਮਾਂ ਹੀ ਇੰਨੇ ਪੈਸੇ 'ਚ ਚਾਲੀ ਪੰਜਾਹ ਹਜ਼ਾਰ 'ਚ ਬਚਾ ਲਈਏ, ਜੇ ਅਸੀਂ ਇੰਨਾ ਤੇ ਖਰਚਾ ਕਰਨੇ ਆ। ਦੂਜੀ ਗੱਲ ਇਹ ਆ, ਨਸ਼ਾ ਛਡਾਊ ਕੇਂਦਰ ਜ਼ਰੂਰ ਗੌਰਮੈਂਟ ਨੂੰ ਚਾਹੀਦਾ ਜਿੰਨੇ ਨਸ਼ਾ ਵੇਚਣ ਵਾਲੇ ਤਸਕਰ ਆ ਉਹਨਾਂ ਨੂੰ ਫੜਨ, ਛੋਟਿਆਂ ਨੂੰ ਨਹੀਂ ਵੱਡਿਆਂ ਨੂੰ ਵੀ ਹੱਥ ਪਾਉਣ। ਜਿੰਨਾ ਕੋਈ ਇੱਕ ਪੁੜੀ ਲੱਭਦੀ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਕੋਈ ਵੱਡਿਆਂ ਨੂੰ ਫੜੋ। ਵੇਖੋ ਆਹ ਸਾਡਾ ਮੁਹੱਲਾ ਐਡਾ ਚੌਂਕ ਆ, ਸ਼ਾਮ ਨੂੰ ਇੱਥੇ ਪੂਰੀ ਮਹਿਫਿਲ ਲੱਗੀ ਹੁੰਦੀ ਆ।
ਕਦੀ ਪੁਲਿਸ ਨੂੰ ਇਨਫੋਰਮ ਕੀਤਾ?
ਕੋਈ ਪੁਲਿਸ ਹੁੰਦੀ, ਪੁਲਿਸ ਨੂੰ ਫੋਨ ਕੀ ਕਰਨਾ ਜੀ? ਐਡਾ ਸਰ ਇਨਫੋਰਮ ਗੈਂਗਸਟਰ ਆ, ਨਸ਼ੇ ਵੇਚਣ ਵਾਲੇ ਗੈਂਗਸਟਰ, ਕੌਣ ਕਰੇਗਾ ਫੋਨ?
ਨਹੀਂ ਇਨਫੋਰਮ ਨਹੀਂ ਕੀਤਾ ਕਦੀ?
ਫੋਨ ਕਰੋਗੇ ਤਾਂ ਅਗਲੇ ਦਿਨ ਹੀ ਤੁਹਾਡੇ ਦੁਆਲੇ। ਸਾਡੇ ਐਮਸੀ ਸਾਹਿਬ ਇੱਕ ਦਿਨ ਬੋਲ ਬੈਠਾ ਜੀ, ਯਾਰ ਨਸ਼ਾ ਨਾ ਵੇਚਿਆ ਕਰੋ, ਘਰ ਲਾਮਾ ਚਲ ਗਿਆ। ਇੱਥੇ ਐਮਸੀ ਸਾਹਿਬ ਹੁੰਦੇ ਸਲੀਮ, ਵਾਰਡ ਨੰਬਰ ਤੇਰਾਂ ਦੇ ਇੰਚਾਰਜ।
ਇੱਥੇ ਆ ਆਪੇ
ਇਹਨਾਂ ਵਿਚਾਰਿਆਂ ਲਾਮਾ ਦਿੱਤਾ ਕਿ ਇੱਥੇ ਨਾ ਖਲੋਇਆ ਕਰੋ, ਉਹਨਾਂ ਦੇ ਘਰ ਲਾਮਾ ਚਲ ਗਿਆ।
ਕੌਣ ਕਿੰਨੇ ਪੰਗਾ ਲੈ ਗਿਆ ਨਾ?
ਕੋਈ ਪੰਗਾ ਸਰ ਨਹੀਂ ਲੈ ਸਕਦਾ। ਗ- ਨਸ਼ਾ ਵੇਚਣ ਵਾਲੇ ਗੈਂਗਸਟਰ ਆ, ਉਹਨਾਂ ਦੀ ਪਹੁੰਚ ਹੈਗੀ ਆ। ਇਸ ਕਰਕੇ ਆਪਣਾ ਪੁਲਿਸ ਨੂੰ ਚਾਹੀਦਾ ਕਿ ਇੱਥੇ ਪੱਕਾ ਨਾਕਾ ਲਾਉਣ, ਥੋੜਾ ਧਿਆਨ ਰੱਖਣ, ਫੇਰਾ ਤੋਰੀ ਰੱਖਣ ਤੇ ਤਾਂ ਜੋ ਜੇ ਆ ਹੁਣ ਬੱਚਾ ਇੱਕ ਮਰ ਗਿਆ, ਇਹ ਕੌਣ ਜ਼ਿੰਮੇਵਾਰ ਹੈ ਜੀ? ਹੁਣ ਅਸੀਂ ਘਰਦਿਆਂ ਨੂੰ ਜ਼ਿੰਮੇਵਾਰ ਕਰ ਦਈਏ, ਬੱਚੇ ਨੂੰ ਕਹਦੇ, ਗੌਰਮੈਂਟ ਜ਼ਿੰਮੇਵਾਰ ਨਹੀਂ ਇਸ ਚੀਜ਼ ਦੀ?
ਅੱਛਾ, ਇੱਥੇ ਪਹਿਲਾਂ ਵੀ ਨਸ਼ੇ ਨਾਲ?
ਇਸ ਮੁਹੱਲੇ 'ਚ ਸਾਲ ਦੇ ਵਿੱਚ ਪੰਜ ਬੱਚੇ ਮਰੇ ਆ ਜੀ ਨਸ਼ੇ ਦੇ ਨਾਲ ਹੀ।
ਹੈ ਵੀ ਭਾਈ ਜਵਾਨ।
ਕੌਣ ਕਾਰਵਾਈ ਕੀ ਕਿ ਹੁਣ ਕਿਸੇ ਤੇ ਕਾਰਵਾਈ ਹੋਏਗੀ? ਜਾਂ ਮੁੰਡਾ ਮਰ ਗਿਆ, ਕਿੱਥੇ ਕਾਰਵਾਈ ਹੋਗੀ ਜੀ? ਕੀ ਕਰਨ ਦੀ ਆ ਪੁਲਿਸ ਹੁਣ ਦੱਸੋ ਸਾਨੂੰ? ਇਹਦਾ ਇਨਸਾਫ ਕੀ ਹੈ ਬੱਚੇ ਦਾ? ਕਿਹਦੇ ਕੋਲ ਮੰਗੀ? ਇਹ ਸਿਰਫ ਨਸ਼ੇ ਕਰਨ ਵਾਲੇ ਦਾ ਕਸੂਰ ਹੈ?
ਟੀਕਾ ਲਾਉਂਦੇ ਆ, ਖਾਂਦੇ, ਉਹਨਾਂ ਤੇ ਕੋਈ ਪਰਚਾ ਨਾ ਕਰਨ। ਜਿੰਨਾ ਚਿਰ ਮੋਹ ਤੇ ਬੇਰ ਨਾ ਜਾਣ, ਉਹਨਾਂ ਚਿਰ ਕ- ਪਰਚਾ ਨਾ ਕੱਟ ਕੇ ਛੇਤੀ ਨਾ ਜੇਲ੍ਹ ਦੇ ਵਿੱਚ ਸੁੱਟਣ। ਇਹ ਵੇਖਣ ਕਿ ਬੱਚੇ ਇਹ ਕੰਮ ਕਰਦੇ ਆ, ਨਸ਼ਾ ਵੇਚਦੇ ਆ।
ਸਭ ਕੁਝ ਪਤਾ ਵੀ ਆ, ਤਾਂ ਵੀ ਬੰਦੇ ਪੀਣ ਵਾਲੇ ਫੜਦੇ ਆ, ਵੇਚਣ ਵਾਲੇ ਕਿਉਂ ਨਹੀਂ ਫੜਦਾ ਕੋਈ?
ਇਸ ਤਰ੍ਹਾਂ ਕਰਦੇ ਆ। ਇਹ ਪਹਿਲੀਆਂ ਚ ਪਰਚਾ ਗਾੜੀ ਕੱਟਿਆ ਹੁੰਦਾ ਇਹਨਾਂ ਨੇ
ਪਤਾ ਨਹੀਂ
ਸਰਕਾਰ ਕੋ ਸਰਕਾਰ
ਖਾਣ ਵਾਲਿਆਂ ਨੂੰ ਸਿਰਫ।
ਪੈਸੇ ਲੈ ਕੇ ਵੀ ਹਨਾ ਪਰਚਾ ਕੱਟੇ ਫਿਰ ਵੀ। ਹੈਂ?
ਸਰਕਾਰ ਕੋ ਹੱਥ ਜੋੜ ਕੇ ਅਪੀਲ ਆ, ਅਸੀਂ ਇੱਥੇ ਇੱਕ ਸੁਸਾਇਟੀ ਬਣਾਉਂਦੇ ਆ ਜਿਸ ਦੇ ਵਿੱਚ ਅਸੀਂ ਸਾਰੇ ਬੱਚੇ ਜਿੰਨੇ ਕਮ ਸੇ ਕਮ ਇੱਥੇ ਸੌ ਡੇਢ ਸੌ ਮੁੰਡਾ ਹੈਗਾ ਜਿਹੜਾ ਨਸ਼ਾ ਕਰਦਾ, ਸਰਕਾਰ ਸਾਡੀ ਮਦਦ ਕਰੇ।
ਜਿਹੜੀ ਜਾਨ ਬੱਚਾ ਚਲ ਗਿਆ ਕਿਤੇ, ਬੱਚਾ ਬੰਦ ਕਰਾਇਆ ਨਾ ਕਿਹਨੇ।
ਅਸੀਂ ਆਪਣੀ ਇੱਕ ਸੁਸਾਇਟੀ ਬਣਾਉਂਦੇ ਆ, ਜਿਹੜੀ ਸੁਸਾਇਟੀ ਬਣੇਗੀ ਉਹ ਇਸ ਤਰ੍ਹਾਂ ਦੇ ਬੱਚਿਆਂ ਨੂੰ ਚੁੱਕ ਚੁੱਕ ਕੇ ਉਹ ਨਸ਼ਾ ਛੁਡਾਊ ਕੇਂਦਰ 'ਚ ਪਹੁੰਚਾਏ। ਸਰਕਾਰ ਇਹੋ ਜਿਹਾ ਕੋਈ ਸਾਡੇ ਮੁਹੱਲੇ 'ਚ ਇੱਕ ਸੁਸਾਇਟੀ ਬਣਾ ਦੇ ਜਾਂ ਅਸੀਂ ਖੁਦ ਬਣਾ ਲੈਨੇ, ਸਾਡੀ ਹੈਲਪ ਕਰੇ ਕਿ ਥੋੜਾ ਖਰਚਾ ਦੇ ਕਿ ਜਿਹੜਾ ਅਸੀਂ ਉੱਥੇ ਤੱਕ ਪਹੁੰਚਾ ਦਈਏ। ਇੱਥੇ ਤੇ ਮਾਂ ਪਿਓ ਕੋ ਪੰਜ ਸੌ ਰੁਪਈਆ ਦਿਹਾੜੀ ਲਾਉਂਦੇ, ਰਾਤ ਨੂੰ ਰੋਟੀ ਖਾਣ ਦਾ ਨਹੀਂ ਪਤਾ ਕਿ ਅੱਜ ਮਿਲਣੀ ਕਿ ਨਹੀਂ ਮਿਲਣੀ। ਉਹ ਨਸ਼ਾ ਛਡਾਊ 'ਚ ਇੰਨੇ ਪੈਸੇ ਕਿੱਥੋਂ ਲਾ ਦੇਣਗੇ ਜੀ? ਸਾਰਿਆਂ ਨੂੰ ਧੰਨਵਾਦ।
ਇਹਨਾਂ ਦੇ ਦੋਸ਼ ਨੇ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਜੇ ਤੇਰਾਂ ਵਾਰਡ ਦੇ, ਤੇ ਇਹਨਾਂ ਦੇ ਵਾਅਵੇ ਦੋਸ਼ ਨੇ ਵੀ ਇੱਥੇ ਲਗਾਤਾਰ ਜਿਹੜਾ ਨਸ਼ਾ ਵਾ ਤੇ ਮੌਤਾਂ ਵੀ ਨੌ- ਮੌਤਾਂ ਵੀ ਹੋਣ ਡੀਆਂ।
ਹਾਂਜੀ ਹਾਂਜੀ। ਨਸ਼ਾ ਤਾਂ ਕਾਫੀ ਹੈਗਾ ਜੀ, ਨਸ਼ਾ ਤਾਂ ਕਾਫੀ ਹੈ ਬਾਦ ਸਾਹਿਬ ਵੀ ਜਿੱਥੋਂ ਤੱਕ ਪੁਲਿਸ ਆ, ਪੁਲਿਸ ਪਰਚੇ ਵੀ ਕਰਨ ਡਈ ਆ। ਇੱਕ ਆ ਜ਼ਮਾਨਤ ਆ, ਅਸੀਂ ਤਾਂ ਮੋਹਤਬਰਾਂ ਨੂੰ ਕਹਿੰਦੇ ਜੇ ਉਹ ਐਮਸੀ ਆ ਵੀ ਜ਼ਮਾਨਤ ਹੀ ਨਾ ਦੇਣ ਜਿਹੜੇ ਵੇਚਦੇ ਆ। ਬੜੀ ਅਪੀਲ ਕਰਦੇ ਆ ਵੀ ਆਪਣੀਆਂ ਜ਼ਮਾਨਤਾਂ ਨਾ ਦੇਣ ਇਹਨਾਂ ਦੀਆਂ ਜਿਹੜੇ ਫੜੇ ਜਾਂਦੇ ਆ ਵੇਚਦੇ ਮੁਲਾਜ਼ਮ ਮੁਲਜ਼ਮ ਜਿਹੜੇ ਆ। ਹੁਣ ਵੀ ਦੋ ਤਿੰਨਾਂ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ, ਜਿਹੜੇ ਵੇਚਦੇ ਆ। ਉਹਨਾਂ ਨੇ ਕੀ ਕੀਤਾ, ਮੇਰੇ ਘਰ ਜਾ ਕੇ ਲਾਮਾ ਦੇ ਦਿੱਤਾ ਮੇਰੇ ਮੰਮੀ ਡੈਡੀ ਨੂੰ ਵੀ ਆਪਣੇ ਮੁੰਡੇ ਨੂੰ ਸਮਝਾਓ ਵੀ ਇਹ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾਉਂਦਾ ਆ।
ਇਹ ਕਰਕੇ
ਜਿਹਨੂੰ ਖ- ਜੇ ਲਾਮਾ ਦਓਗੇ ਜਾਂ ਕਹੋਗੇ ਤੇ ਫਿਰ ਅ, ਖੁਦ ਜ਼ਿੰਮੇਵਾਰ।
ਹਾਂਜੀ, ਜ਼ਿੰਮੇਵਾਰ। ਉਹ ਫਿਰ ਬਾਅਦ ਚ ਤੁਹਾਨੂੰ ਪਤਾ ਵੀ ਦੋ ਚਾਰ ਜਾਣੇ ਅਸੀਂ ਉੱਧਰ ਜਾਈਏ ਤੇ ਮੁੜ ਕੇ ਸਾਨੂੰ
ਭਾਵੇਂ ਲੇਡੀਜ਼ ਵੀ ਵੇਚਦੀ ਹੋਵੇ ਤਾਂ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਉਹਦੇ ਤੇ ਵੀ ਹੋਣੀ ਚਾਹੀਦੀ ਹੈ, ਅਸੀਂ ਤੇ ਇਹੋ ਮੰਗ ਕਰਦੇ ਆ।
ਜਿਹੜੀ ਹੈ ਨਾ ਵੇਚਣ, ਉਹ ਤੇ ਵੀ ਕਰ। ਦੋ ਲੇਡੀਜ਼ ਆ ਸਾਡੇ ਮਹੱਲੇ ਦੇ ਵਿੱਚ, ਵਾਰਡ ਨੰਬਰ
ਪੈਸੇ ਲੈ ਕੇ ਚੁੱਪ ਕਰ ਜਾਂਦੇ।
ਮੇਰੀ ਗੱਲ ਸੁਣੋ, ਨਸ਼ਾ ਡੱਕਣ ਹਾਂ।
ਮਹਾਰਾਜ ਬਹੁਤ ਡੱਕੀ ਦਾ ਆ।
ਉਹ ਡੱਕਣ ਤੇ ਨਸ਼ਾ ਘਟੇ। ਨਸ਼ਾ ਤਾਂ ਕੋਈ ਡੱਕਦਾ ਨਹੀਂ ਆ ਹੈ, ਤੇ ਵੋਟਾਂ
ਪੁਲਿਸ ਵੀ ਅੰਦਰ ਵੜ ਕੇ ਪੈਸੇ ਖੜਦੀ ਆ, ਪੁਲਿਸ ਵੀ ਉਹਨਾਂ ਕੋਲ ਪੈਸੇ ਲੈ ਜਾਂਦੀ ਕਿ ਚਲੋ।
ਤੇ ਜੇ ਕੋਈ ਨਸ਼ਾ ਵੇਚਦੇ ਤੇ ਵੋਟਾਂ ਲੈ ਜਾਂਦੇ।
ਅੰਦਰ ਵੇਖੋ ਬੱਚੇ ਦੇ ਉਹਦਾ।
ਹਾਂਜੀ ਸਰ, ਅ, ਫਤਿਹਗੜ੍ਹ ਚੂੜੀਆਂ ਵਾਰਡ ਨੰਬਰ ਦੋ 'ਚ ਵਿਸ਼ਾਲ ਨਾਮਕ ਵਿਅਕਤੀ ਤੇ ਮੌਤ ਹੋਈ ਤੇ ਉਹਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਅ, ਨਸ਼ੇ ਨਾਲ ਮੌਤ ਹੋਈ ਹੈ ਜੀ।
ਹਾਂਜੀ, ਮੈਨੂੰ ਵੀ ਹੁਣੇ ਵੈਰੀਫਾਈ ਕੀਤਾ, ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ। ਜੋ ਤੁਸੀਂ ਦੱਸਿਆ, ਦਸ ਕੁ ਮਿੰਟ ਪਹਿਲਾਂ ਵੈਰੀਫਾਈ ਕੀਤਾ, ਇਹ ਵਿਸ਼ਾਲ ਮੁੰਡਾ, ਇਹਦੀ ਹਸਪੀਟਲ 'ਚ ਡੈਥ ਹੋਈ ਆ ਤੇ ਮੈਂ ਪਤਾ ਵੀ ਕਰਾਇਆ ਕੁਝ ਬੰਦਿਆਂ ਕੋਲ, ਇਹ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਤੇ ਹਸਪੀਟਲ 'ਚ ਇਹਦੀ ਕੱਲ੍ਹ ਦੀ ਡੈਥ ਹੋਈ ਹੈ।
ਅ, ਸਰ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਵੇ?
ਨਹੀਂ, ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ ਜੀ, ਜ਼ਰੂਰ ਕਾਰਵਾਈ ਕਰ ਰਹੇ ਹਾਂ। ਬਾਕੀ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਪਰਚੇ ਦੇ ਰਹੇ ਹਾਂ ਜੀ। ਜਿਹੜਾ ਵੀ ਗੱਲ ਸਾਹਮਣੇ ਆਉਂਦੀ ਆ, ਉਹ ਕਾਨੂੰਨੀ ਤੌਰ ਤੇ ਕਾਰਵਾਈ ਕਰਕੇ ਅੰਦਰ ਭੇਜਿਆ ਜਾ ਰਿਹਾ ਜੀ।
ਅ, ਸਰ, ਉਹਨਾਂ ਦਾ ਕਹਿਣਾ ਕਿ ਇੱਥੇ ਵੇਚਣ ਵਾਲਿਆਂ ਤੇ ਨਹੀਂ ਕਾਰਵਾਈ ਹੋਵੇ।
ਨਹੀਂ, ਜਿੰਨੇ ਵੀ ਲਗਾਤਾਰ ਵੇਖੋ, ਜਦੋਂ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ, ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ, ਉਹਨੂੰ ਉਹਦੇ ਤੇ ਪਰਚਾ ਦੇ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਅੰਦਰ ਦਿੱਤਾ ਜਾ ਰਿਹਾ। ਜਿਹੜਾ ਕੋਈ ਪੀਣ ਵਾਲਾ ਵਾ ਜਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ। ਇਹ ਪ੍ਰੋਸੈਸ ਲਗਾਤਾਰ ਚੱਲ ਜਾਰੀ ਹੈ ਜੀ।
ਸਰ, ਉਹ ਤਾਂ ਕਹਿ ਰਹੇ ਸੀ ਕਿ ਉਹਨਾਂ ਦੇ ਦੋ ਬੇਟੇ ਹੋਰ ਆ, ਉਹ ਵੀ ਕਰਦੇ ਆ ਨਸ਼ਾ, ਪੁਲਿਸ ਉਹਨਾਂ ਨੂੰ ਕਰਾਊਗੀ ਜੀ ਅ, ਦਾਖਲ ਜੀ?
ਜ਼ਰੂਰ ਜੀ, ਅਸੀਂ ਇਹਨਾਂ ਨੂੰ ਅੱਜ ਹੀ ਕਰਵਾ ਕੇ, ਵੈਰੀਫਾਈ ਕਰਾ ਕੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਏਗਾ।
ਧੰਨਵਾਦ।